ਪੰਜਾਬ ਦੇ ਵਿੱਚ SevaKendar ਬਣਾਏ ਗਏ ਸੀ ਤਾਂ ਜੋ ਲੋਕਾਂ ਦੇ ਲਈ ਉਹਨਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਜਾ ਸਕਣ। ਤਾਂ ਇਹ ਤਸਵੀਰ ਜਿਹੜੀ ਹੈ ਇਹ ਪਿੰਡ ਸਿਉਂਕ ਜਾਂ ਸੋਂਕ ਜਿਹੜਾ mohali ਦੇ ਨਇਆ ਗਾਉਂ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਸਥਿਤ ਹੈ, ਤੇ ਔਰ ਇੱਥੇ ਦਾ ਜਿਹੜਾ SevaKendar ਹੈ, ਇੱਥੇ ਹਾਲਾਂਕਿ ਕਿਸੇ ਤਰੀਕੇ ਦਾ ਕੰਮ ਤਾਂ ਹੁਣ ਨਹੀਂ ਹੁੰਦਾ, ਬਲਕਿ SevaKendar ਇਸੇ ਦੇ ਲਈ ਬਣਾਏ ਗਏ ਸੀ ਕਿ ਪਿੰਡ ਵਾਸੀਆਂ ਦੇ ਲਈ ਕੰਮਕਾਰ ਜਿਹੜਾ ਉਹ ਸੌਖਾ ਹੋ ਸਕੇ, ਸਹੂਲਤਾਂ ਜਿਹੜੀਆਂ ਨੇ ਉਹ ਸੌਖੀਆਂ ਹੋ ਸਕਣ। ਪਰ ਇਸ ਨੂੰ ਕਿਸ ਤਰੀਕੇ ਦੇ ਨਾਲ ਨਜਾਇਜ਼ ਕਬਜ਼ਾ ਇਸ ਦੇ ਉੱਤੇ ਕੀਤਾ ਗਿਆ। ਅੰਦਰ ਦੀ ਜਿਹੜੀਆਂ ਤਸਵੀਰਾਂ ਨੇ, ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਜ਼ਰੂਰ ਦਿਖਾਵੇ ਕਿ ਅੰਦਰ ਕਣਕ ਦੀਆਂ ਬੋਰੀਆਂ ਜਿਹੜੀਆਂ ਨੇ ਉਹ ਹਾਲਾਂਕਿ ਰੱਖੀਆਂ ਗਈਆਂ ਨੇ, ਔਰ ਡਿਪੂ ਦੇ ਜ਼ਰੀਏ ਡਿਪੂ ਵੱਲੋਂ ਜਿਹੜਾ ਇਸ ਪਿੰਡ ਦਾ ਹੈ ਉਸਨੇ ਬੋਰੀਆਂ ਅੰਦਰ ਰਖਵਾਈਆਂ ਨੇ, ਜਿਹੜੇ ਸੋਰਸਸ ਤੋਂ ਜਾਣਕਾਰੀ ਮਿਲ ਰਹੀ ਹੈ। ਪਰ ਹਾਲਾਂਕਿ ਇੱਥੇ ਹੈਰਾਨੀਜਨਕ ਗੱਲ ਇਹ ਵੀ ਹੈ ਕਿ ਜੇਕਰ ਕਿਸੇ ਤਰੀਕੇ ਦੇ ਨਾਲ ਇੱਥੇ ਕੰਮ ਨਹੀਂ ਹੋ ਰਿਹਾ, ਤਾਂ ਇਹ ਦੂਸਰੇ ਪਾਸੇ ਦੀ ਜਿਹੜੀ ਤਸਵੀਰ ਹੈ ਕਿ ਇੱਥੇ ਜਿਹੜਾ ਮੀਟਰ ਹੈ, ਜਿਹੜਾ ਬਿਜਲੀ ਦਾ ਮੀਟਰ ਹੈ, ਉਹ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ। ਤਾਂ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ, ਹਾਲਾਂਕਿ ਇੱਥੇ ਹੁਣ ਜਿਹੜੀ ਇਹ ਤਸਵੀਰ ਹੈ, SevaKendar ਲੋਕਾਂ ਦੇ ਲਈ ਬਣਾਇਆ ਗਿਆ ਸੀ, ਲੋਕਾਂ ਦੀ ਸੁੱਖ ਸਹੂਲਤਾਂ ਜਿਹੜੀਆਂ ਲਾਗਲੇ ਪਿੰਡ ਜਿਹੜੇ ਨੇ, ਅੱਠ ਤੋਂ ਦਸ ਪਿੰਡ ਜਿਹੜੇ ਨੇ, ਉਹ ਇਸ ਕੰਮ ਦੇ ਲਈ ਵਰਤੇ ਜਾ ਸਕਣ। ਤਾਂ ਇਹ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਨੇ, ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਿ ਰਿਹਾ ਜ਼ਰੂਰ ਦਿਖਾਵੇ, ਕਿਉਂਕਿ ਅੰਦਰ ਜੋ ਹਾਲਾਤ ਹੈ, ਜਿਹੜਾ ਜਿਵੇਂ ਬਾਕੀ SevaKendar ਅਸੀਂ ਦਿਖਾਉਂਦੇ ਆ ਕਿ ਇਹ ਇੱਕ ਪਾਸੇ ਸੌਂਕ ਪਿੰਡ ਦੇ ਬਿਲਕੁਲ ਬਾਹਰ-ਬਾਹਰ ਹੈ, ਕਿਉਂਕਿ ਪਿੰਡ ਵਾਲੇ ਤਾਂ ਹੁਣ ਇਸ ਦੀ ਵਰਤੋਂ ਤਾਂ ਕਿਤੇ ਨਾ ਕਿਤੇ ਨਹੀਂ ਕਰਦੇ, ਪਰ ਦੂਸਰੀ ਤਰਫ ਇਹ ਸਾਰੀ ਜਿਹੜੀ ਤਸਵੀਰ ਹੈ, ਇਹ ਦੇਖੋ ਵੀ ਇਸ ਦਾ ਏਸੀ ਤਾਂ ਅੰਦਰ ਫਿਲਹਾਲ ਕੱਢ ਲਿਆ ਗਿਆ, ਪੱਖੇ ਚ ਅੰਦਰ ਨੇ, ਔਰ ਜਿਹੜਾ ਇਹ ਮੀਟਰ ਹੈ, ਇਹ ਮੀਟਰ ਇਸੇ SevaKendar ਦੇ ਨਾਲ ਸੰਬੰਧਿਤ ਹੈ। ਔਰ ਇਸੇ SevaKendar ਦੀ ਜਿਹੜੀ ਤਸਵੀਰ ਅਸੀਂ ਲਗਾਤਾਰ ਦਿਖਾ ਰਹੇ ਸੀਗੇ, ਤਾਂ ਮੀਟਰ ਜਿਹੜਾ ਬਿਲਕੁਲ ਇੱਥੇ ਚੱਲ ਰਿਹਾ ਹੈ, ਲਾਈਟ ਜਿਹੜੀ ਔਨ ਹੈ, ਯੂਨਿਟ ਜਿਹੜੇ ਨੇ ਉਹ ਬਿਲਕੁਲ ਚੱਲ ਰਹੇ ਨੇ। ਤਾਂ ਇੱਥੇ ਹੈਰਾਨੀਜਨਕ ਗੱਲ ਇਹ ਵੀ ਹੈ ਕਿ ਜੇਕਰ ਇਹ SevaKendar ਬੰਦ ਪਿਆ ਹੈ, ਜੇਕਰ ਇਹ SevaKendar ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ, ਤਾਂ ਇਸ ਦੇ ਉੱਤੇ ਰੰਗ ਕਰਨ ਦੀ ਕੀ ਲੋੜ ਸੀ? ਤਾਂ ਇਸ ਦੇ ਉੱਤੇ ਜਿਹੜਾ ਚਿੱਟੇ ਰੰਗ ਦਾ ਰੰਗ ਜਿਹੜਾ ਪੇਂਟ ਫੇਰਿਆ ਹੋਇਆ ਹੈ, ਤਾਂ ਉਸ ਉਹ ਲੋਕਾਂ ਤੋਂ ਪਛਾਣ ਛੁਪਾਉਣ ਦੇ ਲਈ ਫੇਰਿਆ ਗਿਆ ਹੈ, ਤਾਂ ਜੋ ਜਿਹੜੇ ਲੋਕ ਨੇ ਉਹ ਇਹ ਨਾ ਪਛਾਣ ਸਕਣ ਵੀ ਇਹ SevaKendar ਹੈ। ਤਾਂ ਹਾਲਾਂਕਿ ਹੁਣ ਇਹ SevaKendar ਦੀ ਜਿਹੜੀ ਤਸਵੀਰ ਅਸੀਂ ਦਿਖਾ ਰਹੇ ਸੀ ਆਮ ਕਰਕੇ ਲੋਕਾਂ ਨੂੰ, ਤਾਂ ਇਹਦੇ ਅੰਦਰ ਜਿਹੜਾ ਕਬਜ਼ਾ ਕੀਤਾ ਗਿਆ, ਤਾਂ ਗੱਲ ਪਹਿਲਾਂ ਕਬਜ਼ੇ ਦੀ ਆਉਂਦੀ ਹੈ, ਤਾਂ ਡਿਪੂ ਹੋਲਡਰ ਵੱਲੋਂ ਇਹ ਕਬਜ਼ਾ ਤਾਂ ਜਿਹੜਾ ਕਰ ਲਿੱਤਾ ਗਿਆ, ਤਾਂ ਇਸ ਕਬਜ਼ੇ ਨੂੰ ਲੈ ਕੇ ਹੁਣ ਕਿਸ ਤਰੀਕੇ ਦੇ ਅਗਲੇ ਜਿਹੜੇ ਪੱਧਰ ਦੇ ਉੱਤੇ ਅਸੀਂ ਸਟੈਪ ਚੁੱਕੇ ਜਾਣਗੇ, ਔਰ ਖਾਸ ਕਰਕੇ ਲੋਕਾਂ ਦੀ ਸੁੱਖ ਸੁਵਿਧਾਵਾਂ ਦੇ ਲਈ ਇਹ ਜਿਹੜਾ SevaKendar ਬਣਾਇਆ ਗਿਆ ਸੀ, ਤਾਂ ਇਸ ਦੀ ਇੱਥੋਂ ਤੱਕ ਨੌਬਤ ਕਿਉਂ ਆਈ ਕਿ ਇਸ ਦੇ ਵਿੱਚ ਕਣਕ ਰੱਖਣੀ ਪੈ ਗਈ? ਗੁਰਦੀਪ ਸਿੰਘ ਜੀ, SevaKendar ਜਿਹੜਾ ਬੰਦ ਹੋਇਆ ਹੈ, ਜਦੋਂ ਪਹਿਲਾਂ ਸ਼ੁਰੂ ਸੀ ਚੱਲਦਾ ਸੀ, ਕਿੰਨਾ ਕੁ ਸੁੱਖ ਸੁਵਿਧਾਵਾਂ ਪਿੰਡ ਵਾਲਿਆਂ ਨੂੰ ਮਿਲੀਆਂ ਸੀਗੀਆਂ?
ਹਾਂਜੀ, ਬਹੁਤ ਫਾਇਦਾ ਸੀਗਾ ਜੀ।
ਹੂੰ
ਸਾਰੇ ਕੰਮ ਇੱਥੇ ਹੀ ਹੋ ਜਾਇਆ ਕਰਦੇ ਸੀਗੇ।
ਹੂੰ
ਹੁਣ ਜਿੱਦਣ ਕਿ ਨਵੀਂ ਸਰਕਾਰ ਆਈ, ਉਦੋਂ ਤੋਂ ਬੰਦ ਹੈ।
ਹੂੰ
ਨਾ ਕੋਈ ਇੰਪਲਾਈ ਆਉਂਦਾ ਉਹਨਾਂ ਦਾ, ਕੌਣ ਹੈ ਕੌਣ ਨਹੀਂ, ਕੁਛ ਨਹੀਂ ਹੁੰਦਾ।
ਹੂੰ
ਜਿੰਦਾ ਲੱਗਿਆ ਹੋਇਆ ਹੈਗਾ, ਉਦੋਂ ਤੋਂ ਬੰਦ ਹੈ।
ਹੂੰ ਤੇ
ਸਾਰੇ ਕੰਮ ਬੰਦ ਹੈ ਜੀ। ਕੀ ਕੀ ਸੜਕਾਂ ਦਾ ਬੁਰਾ ਹਾਲ ਤੁਸੀਂ ਦੇਖ ਲਓ। ਕਦੇ ਪੰਚਾਇਤ ਨੂੰ ਕੋਈ ਪੰਜ ਰੁਪਏ ਨਹੀਂ ਆਏ ਸਾਢੇ ਤਿੰਨ ਸਾਲ 'ਚ।
ਚੰਨੀ ਸਾਹਿਬ ਦੇ ਗਏ ਤੇ ਲਾਸਟ ਵਿੱਚ ਦੋ ਤਿੰਨ ਮਹੀਨੇ ਉਹ ਪੈਸਾ ਵੀ ਜਿੱਦਣ ਇਹ ਗੌਰਮੈਂਟ ਆ ਗਈ, ਜਿਹੜਾ ਖਰਚ ਹੋ ਗਿਆ ਹੋ ਗਿਆ, ਜਿਹੜਾ ਰਹਿ ਗਿਆ ਉਹ ਬੈਨ ਲਾਤੇ ਆ।
ਨੁਕਸਾਨ ਤਾਂ ਐਂ ਜੀ, ਹੁਣ ਇੱਥੇ ਸਾਰੇ ਕੰਮ ਹੁੰਦੇ ਸੀ ਨੇੜੇ, ਪਿੰਡ ਵਾਲਿਆਂ ਨੂੰ ਬਹੁਤ ਫਾਇਦਾ ਸੀ। ਬਾਹਰ ਜਾਣਾ ਹੁਣ ਤੁਹਾਨੂੰ ਪਤਾ ਗਰੀਬ ਬੰਦੇ ਨੂੰ ਬੜਾ ਔਖਾ ਹੁੰਦਾ।
ਹੂੰ।
ਇਸ ਕਰਕੇ ਹੁਣ ਨੁਕਸਾਨ ਤਾਂ ਵੀ ਫਾਇਦਾ ਸੀਗਾ ਇੱਥੇ।
ਤੇ ਹੂੰ ਤੇ ਸਰਕਾਰ ਅੱਗੇ ਮੰਗ ਕਰਦੇ ਹੋ ਵੀ ਇਸ ਨੂੰ ਦੁਬਾਰਾ ਸ਼ੁਰੂ ਕੀਤਾ ਜਾਵੇ?
ਮੰਗ ਕਰਦੇ ਹਾਂ ਅਸੀਂ, ਬੇਨਤੀ ਕਰਦੇ ਹਾਂ ਜੇ ਇਹ ਚੱਲ ਜੇ ਬਹੁਤ ਵਧੀਆ ਹੋ ਜੇ, ਲੋਕਾਂ ਦਾ ਬਹੁਤ ਭ- ਭਲਾ ਹੋ ਜੂਗਾ, ਫਾਇਦਾ ਹੋ ਜੂਗਾ ਗਰੀਬ ਬੰਦਿਆਂ ਦਾ।
ਹੂੰ।
ਹਾਂਜੀ।
ਤੇ ਜਿਵੇਂ ਪਹਿਲਾਂ ਜ਼ਿਕਰ ਕਰ ਰਿਹਾ ਸੀ, ਇਹ ਅ, ਕਣਕ ਅੰਦਰ ਪਈ ਹੋਈ ਹੈ, ਇਹ ਤੁਸੀਂ ਕਿਹਾ ਨਹੀਂ ਵੀ ਇੱਥੋਂ ਚੁੱਕ ਕੇ ਲੈ ਜਾਓ, ਕਿਉਂਕਿ ਇੱਕ ਤਰ੍ਹਾਂ ਦਾ ਕਬਜ਼ਾ ਹੀ ਕੀਤਾ ਹੋਇਆ ਇੱਥੇ ਵੀ ਵੀ ਸਮਾਨ।
ਅਨਪੜ੍ਹ ਬੰਦੇ। ਉਹ ਰੱਖਣ ਵਾਸਤੇ ਉਹਨੂੰ ਕਹਿੰਦੇ ਜੀ ਕੋਈ ਜਗ੍ਹਾ, ਪਹਿਲਾਂ ਗੁਰਦੁਆਰਾ ਸਾਹਿਬ ਰੱਖਦੇ ਸੀ ਉੱਥੇ, ਫਿਰ ਸੁਸਰੀ ਸਸਰੀ ਹੋਰ ਗੰਦ ਮੰਦ ਪੈਂਦਾ ਉੱਥੇ, ਅਸੀਂ ਜਵਾਬ ਦੇ ਦਿੱਤਾ।
ਹੂੰ।
ਫਿਰ ਇਹਨਾਂ ਨੇ ਇੱਥੇ ਰੱਖ ਲਈ ਚਾਬੀ ਲੈ ਕੇ, ਚਲੋ ਅਸੀਂ ਦੇ ਦੇਣੀ, ਵੰਡ ਦੇਣ, ਵੰਡ ਦਿੰਦੇ ਫਿਰ ਉਹ।
ਹੂੰ। ਹੂੰ। ਤੇ ਇਹ ਚਾਬੀ ਉਹਨਾਂ ਕੋਲ ਹੀ ਹੁੰਦੀ, ਡਿਪੂ ਵਾਲਿਆਂ ਕੋਲ?
ਸ਼ਾਇਦ ਚਾਬੀ ਉਹਨਾਂ ਕੋਲ ਹੋਵੇ, ਇੱਥੇ ਵੀ ਬੰਦਾ ਇੱਕ ਕੰਮ ਕਰਦਾ ਵਾਟਰ ਸਪਲਾਈ ਦਾ, ਸ਼ਾਇਦ ਉਹਨੂੰ ਪਤਾ ਹੋਊਗਾ ਸਾਰਾ, ਮੈਨੂੰ ਇੰਨੀ ਜਾਣਕਾਰੀ ਹੈ ਨਹੀਂ।
ਹੂੰ। ਹੂੰ। ਇਹ ਇੱਕ ਵਾਰ ਫਿਰ ਤਸਵੀਰ ਅਸੀਂ ਦਿਖਾਉਂਦੇ ਹਾਂ ਕਿ ਬਿਲਕੁਲ ਚਿੱਟਾ ਰੰਗ ਕਰ ਦਿੱਤਾ ਗਿਆ ਹੈ। ਚਿੱਟਾ ਰੰਗ ਕਰਨ ਦੀ ਕੀ ਲੋੜ ਪੈ ਗਈ ਸੀਗੀ? ਕਿਉਂਕਿ ਜਾਂ ਤਾਂ ਇਹ ਇਸ ਦੀ ਪਛਾਣ ਛੁਪਾਉਣ ਦੀ ਕੋਸ਼ਿਸ਼ ਹੈ ਕਿ ਇਹ SevaKendar ਨਹੀਂ ਹੈ, ਕਿਸੇ ਹੋਰ ਤਸਵੀਰ ਤਹਿਤ ਹੈ। ਤਾਂ ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ ਹੈ ਕਿ ਇਸ ਦੇ ਅੰਦਰ ਸਮਾਨ ਜਿਹੜਾ ਰੱਖਿਆ ਗਿਆ ਉਸ ਦਾ ਜ਼ਿੰਮੇਵਾਰ ਕੌਣ ਹੈ, ਔਰ SevaKendar ਜਿਹੜਾ ਲੋਕਾਂ ਦੀ ਸੁੱਖ ਸੁਵਿਧਾਵਾਂ ਦੇ ਲਈ ਬਣਾਇਆ ਗਿਆ ਸੀ ਤਾਂ ਉਸ ਦੇ ਲਈ ਇਹ ਸਾਰਾ ਕੁਝ ਕਿਉਂ ਕੀਤਾ ਗਿਆ, ਇਹ ਕਿਤੇ ਨਾ ਕਿਤੇ ਆਪਣੇ ਵਿੱਚ ਜਾਂਚ ਦਾ ਵਿਸ਼ਾ ਹੈ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, P T C news, Mohali.